ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿੰਡ ਜਲਾਲਾਬਾਦ ਦੇ ਸਾਰੇ ਹੀ ਨਗਰ ਦਾ ਧੰਨਵਾਦ ਕਰਦਾ ਹਾਂ, ਜਿਹੜੇ ਇਹ ਜੋ ਕਬੱਡੀ ਦਾ ਕੱਪ ਹੈ, ਇਹ ਟੂਰਨਾਮੈਂਟ ਕਰਵਾ ਰਹੇ ਨੇ। ਸਾਰੀ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਾਡੇ ਪੰਜਾਬ ਵਿੱਚ ਪੰਜਾਬ ਦੇ ਵਿੱਚ ਨੌਜਵਾਨੀ ਨਸ਼ਿਆਂ ਦੀ ਦਲਦਲ ਦੇ ਵਿੱਚ ਬਹੁਤ ਜ਼ਿਆਦਾ ਫਸੀ ਹੋਈ ਹੈ। ਇਸ ਦਲਦਲ ਦੇ ਵਿੱਚ ਕੱਢਣ ਲਈ ਜਿਹੜੇ ਇੱਥੋਂ ਦੇ ਨਗਰ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ, ਇਹ ਬੜਾ ਹੀ ਸ਼ਲਾਘਾਯੋਗ ਹੈ, ਕਿਉਂਕਿ ਆਪ ਸਾਰੀਆਂ ਸੰਗਤਾਂ ਨੂੰ ਹੀ ਪਤਾ ਹੈ ਕਿ ਪਿਛਲੇ ਸਮੇਂ ਤੋਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਵਾਹ ਤਾਂ ਲਾਈ ਹੈ ਕਿ ਨਸ਼ੇ ਨੂੰ ਖਤਮ ਕਰ ਦਈਏ, ਪਰ ਨਸ਼ਾ ਜਿਹੜਾ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਸਾਨੂੰ ਸਾਰਿਆਂ ਨੂੰ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਜਿਹੜਾ ਇਹ ਉਪਰਾਲਾ ਹੈ, ਆਪ ਨੂੰ ਹੀ ਕਰਨਾ ਪਵੇਗਾ। ਇਸ ਲਈ ਤੁਹਾਨੂੰ ਪਤਾ ਹੀ ਹੈ ਕਿ ਇਸ ਖੇਡਾਂ ਵਿੱਚੋਂ ਆਪਣੇ ਪੰਜਾਬ ਦਾ ਬਹੁਤ ਵੱਡਾ ਨਾਮ ਜਿਹੜਾ ਹੈ ਇੰਟਰਨੈਸ਼ਨਲ ਲੈਵਲ ਤੇ, ਜੇ ਕ੍ਰਿਕਟ ਦੀ ਟੀਮ ਹੈ ਉਹਦੇ ਵਿੱਚ ਵੀ, ਫੁੱਟਬਾਲ ਦੀ ਟੀਮ ਹੈ, ਹਾਕੀ ਦੀ ਟੀਮ ਹੈ, ਇਹ ਇੱਥੋਂ ਹੀ ਅਜੇ ਛੋਟੇ ਛੋਟੇ ਬੱਚੇ ਇਹ ਖੇਡ ਰਹੇ ਨੇ। ਕੱਲ ਨੂੰ ਇਹਨਾਂ ਨੇ ਹੀ ਨੈਸ਼ਨਲ ਲੈਵਲ ਦੇ ਖਿਡਾਰੀ ਬਣਨਾ ਹੈ। ਮੈਂ ਆਪ ਜੀ ਸਾਰੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਤੇ ਆਪ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਆਪ ਜੀ ਨੇ ਐਮਪੀ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਸੱਦਾ ਪੱਤਰ ਭੇਜਿਆ। ਉਹਨਾਂ ਨੇ ਵਿਸ਼ੇਸ਼ ਤੌਰ ਤੇ ਫੋਨ ਕੀਤਾ ਕਿ ਭਾਈ ਜਲਾਲਾਬਾਦ ਵਿਖੇ ਤੁਸੀਂ ਮੇਰੀ ਹਾਜ਼ਰੀ ਲਵਾ ਕੇ ਆਉਣੀ ਹੈ। ਅਸੀਂ ਆਪ ਜੀ ਦੇ ਨਗਰ ਵਿੱਚ ਹਾਜ਼ਰੀ ਲਾਉਣ ਵਾਸਤੇ ਪਹੁੰਚੇ ਹਾਂ ਤੇ ਜੋ ਇਸ ਪਿੰਡ ਦੇ ਵਿੱਚ ਐਮਪੀ ਸਾਹਿਬ ਵੱਲੋਂ ਢਾਈ ਲੱਖ ਰੁਪਏ ਦੀਆਂ ਸਟਰੀਟ ਲਾਈਟਾਂ ਜਿਹੜੀਆਂ ਹਨ, ਉਹਨਾਂ ਦਾ ਐਲਾਨ ਕੀਤਾ ਜਾਂਦਾ ਹੈ, ਜਲਦੀ ਤੁਹਾਡੇ ਕੋਲੇ ਪਹੁੰਚ ਜਾਣਗੀਆਂ। ਆਪ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਦੁਬਾਰਾ ਫਿਰ ਧੰਨਵਾਦ। ਸ਼ੇਰੇ ਪੰਜਾਬ ਵੈਲਫੇਅਰ ਕਲੱਬ ਪਿੰਡ ਵਾਸਤੇ ਸਟਰੀਟ ਲਾਈਟਾਂ, ਇਹ ਇਹਨਾਂ ਨੌਜਵਾਨਾਂ ਦੀਆਂ ਬਦੌਲਤ ਹੀ ਐਮਪੀ ਸਾਹਿਬ ਨੇ ਆਪ ਜੀ ਦੇ ਨਗਰ ਦੇ ਵਿੱਚ ਇਹ ਲਾਈਟਾਂ ਦਾ ਐਲਾਨ ਕਰਨ ਵਾਸਤੇ ਦਾਸ ਨੂੰ ਭੇਜਿਆ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਾ ਸੇਵਾਦਾਰ ਹੋਣ ਦੇ ਨਾਤੇ ਸਾਡੇ ਐਮਪੀ ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਜੀ ਦਾ ਅਤੇ ਉਹਨਾਂ ਵੱਲੋਂ ਭੇਜੀ ਉਹਨਾਂ ਦੀ ਟੀਮ ਸਰਦਾਰ ਨਿਰਵੈਰ ਸਿੰਘ ਜੀ ਖਾਲਸਾ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਨਗਰ ਵੱਲੋਂ ਜੀ ਆਇਆਂ ਆਖਦੇ ਆ ਤੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਨ੍ਹਾਂ ਨੇ ਸਾਡੇ ਨਗਰ ਵਾਸਤੇ ਢਾਈ ਲੱਖ ਰੁਪਏ ਲਾਈਟਾਂ ਵਾਸਤੇ ਗ੍ਰਾਂਟ ਦੇਣ ਦਾ ਸਾਡੇ ਨਾਲ ਵਾਅਦਾ ਕੀਤਾ। ਸਾਨੂੰ ਪੂਰਾ ਮਾਣ ਆ, ਉਹ ਅੱਗੇ ਤੋਂ ਵੀ ਸਾਡੇ ਪਿੰਡ ਵਾਸਤੇ ਇਸੇ ਤਰ੍ਹਾਂ ਹੀ ਦਰਿਆ ਦਿਲੀ ਦਿਖਾਉਣਗੇ ਤੇ ਸਾਡੇ ਪਿੰਡ ਨੂੰ ਹੋਰ ਵੀ ਸੁਵਿਧਾਵਾਂ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸਰਵੀਰ ਸਿੰਘ ਸੱਤੀ ਸਰਪੰਚ ਸਾਹਿਬ ਨੇ ਦੱਸਿਆ ਹੈ ਕਿ ਸਾਨੂੰ ਆਸ ਹੈ ਵੀ ਆਉਣ ਵਾਲੇ ਸਮੇਂ 'ਚ ਹੋਰ ਜਿਹੜੇ ਵੱਡੇ ਐਲਾਨ ਹੋਣਗੇ ਇਸ ਪਿੰਡ ਦੇ ਲਈ। ਔਰ ਆਪਾਂ ਪੀਐਸ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ।